ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। AviAna Collections ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਫੇਰ ਤੁਹਾਡੇ ਲਈ ਨਵੇਂ-ਨਵੇਂ ਸੂਟ ਤੇ ਨਵੀਂ ਜਿਹੜੀ ਆਪਣੀ ਹੈ ਵੀਡੀਓ ਲੈ ਕੇ ਆਏ ਹਾਂ ਜੀ। ਲਓ ਜੀ, ਆਪਣਾ ਜਿਹੜਾ ਹੁਣ ਮੈਰਿਜ ਫੰਕਸ਼ਨਸ ਨੇ ਜਿਹੜੇ ਸਟਾਰਟ ਹੋ ਚੁੱਕੇ ਆ, ਉਹਨਾਂ ਦੇ ਅਕੋਰਡਿੰਗਲੀ ਆਪਾਂ ਜਿਹੜੇ ਆ ਤੁਹਾਡੇ ਲਈ ਸੂਟ ਆ ਨਵੇਂ-ਨਵੇਂ ਲੈ ਕੇ ਆਏ ਹਾਂ ਜੀ। ਆ ਲਓ ਜੀ, ਸਭ ਤੋਂ ਪਹਿਲਾਂ ਆਪਣਾ ਸੂਟ ਰਹੇਗਾ ਬਲੈਕ ਕਲਰ ਦੇ ਵਿੱਚ। ਬਹੁਤ ਹੀ ਸੋਹਣਾ ਸੂਟ ਹੈ, ਕਿਉਂਕਿ ਸਾਰੀਆਂ ਭੈਣਾਂ ਦੀ ਨਾਈਟ ਫੰਕਸ਼ਨ, ਡੇ ਫੰਕਸ਼ਨਸ ਦੇ ਲਈ ਜਿਹੜੀ ਬਲੈਕ ਸੂਟ ਦੀ ਡਿਮਾਂਡ ਆ ਉਹ ਬਣੀ ਰਹਿੰਦੀ ਹੈ ਜੀ। ਇਹ ਰਹੇਗਾ ਆਪਣਾ ਬਲੈਕ ਕਲਰ ਦੇ ਉੱਤੇ ਬਹੁਤ ਹੀ ਸੋਹਣਾ ਮੋਤੀ ਵਰਕ। ਲਓ ਜੀ, ਇਹ ਰਹੇਗਾ ਆਪਣਾ ਸ਼ਰਟ ਦਾ ਫਰੰਟ ਤੇ ਬੈਕ ਤੇ ਬਾਜੂ, ਤਿੰਨੇ ਚੀਜ਼ਾਂ ਤੇ ਜਿਹੜਾ ਇਹ ਆਪਣੇ ਇਹ ਵਰਕ ਆਏਗਾ। ਆਹ ਵਾਲਾ ਜੀ, ਸਾਰਾ ਇਹ ਜਿਹੜਾ ਇਹ ਆਪਣੇ ਵਰਕ ਰਹੇਗਾ, ਸਾਰਾ ਹੈਂਡ ਦਾ ਕੰਮ ਹੋਇਆ ਹੋਇਆ, ਸਿੱਪੀ ਦਾ ਕੰਮ ਹੈ। ਚੈੱਕ ਕਰ ਸਕਦੇ ਹੋ ਤੁਸੀਂ। ਇਸ ਦੀ ਜਿਹੜੀ ਲੈਂਥ ਆ ਉਹ ਵੀ ਤੁਸੀਂ 50 ਤੱਕ ਜਿਹੜੀ ਤੁਸੀਂ ਆਪਣੀ ਲੈਂਥ ਆ ਉਹ ਬਣਾ ਸਕਦੇ ਹੋ। ਜੇ ਕਿਸੇ ਨੇ ਸ਼ਾਰਟ ਕੁੜਤੀ ਦੇ ਨਾਲ ਸ਼ਰਾਰਾ ਗਰਾਰਾ ਜਿਸ ਤਰ੍ਹਾਂ ਵੀ ਬਣਾਉਣਾ, ਉਹ ਵੀ ਤੁਸੀਂ ਇਹਦੇ ਨਾਲ ਬਣਾ ਸਕਦੇ ਹੋ। ਇਹ ਰਹੇਗੀ ਆਪਣੀ ਸ਼ਰਟ। ਜਿਹੜੀ ਆਪਣੀ ਸ਼ਰਟ ਰਹੇਗੀ, ਇਸ ਦਾ ਫੈਬਰਿਕ ਵੀ ਜਿਹੜਾ ਕਰੇਪ ਤੇ ਰਹੇਗਾ, ਕੋਈ ਸ਼ਿਮਰ ਨਹੀਂ ਹੈ, ਕੁਛ ਨਹੀਂ ਹੈ, ਸਾਰਾ ਇਹ ਆਪਣਾ ਕਰੇਪ ਦੇ ਉੱਤੇ ਰਹੇਗਾ, ਪਿਓਰ ਕਰੇਪ ਦੇ ਉੱਤੇ ਰਹੇਗਾ। ਇਹ ਰਹੇਗਾ ਇਸ ਦੇ ਨਾਲ ਫੈਬਰਿਕ। ਇਹ ਜਿਹੜਾ ਫੈਬਰਿਕ ਆ ਇਹ ਵੀ ਆਪਣਾ 4 ਮੀਟਰ ਰਹੇਗਾ। ਇਸ ਦੇ ਵਿੱਚ ਚਾਹੇ ਤੁਸੀਂ ਸ਼ਰਾਰਾ ਗਰਾਰਾ ਕੁਛ ਵੀ ਜਿਹੜਾ ਤੁਸੀਂ ਆਪਣਾ ਬਣਾ ਸਕਦੇ ਹੋ ਜੀ। ਇਹ ਰਹੇਗਾ ਇਸ ਦਾ ਦੁਪੱਟਾ। ਦੁਪੱਟਾ ਵੀ ਆਪਣਾ ਕਰੇਪ ਦੇ ਉੱਤੇ ਹੀ ਰਹੇਗਾ, ਟੋਨ ਟੂ ਟੋਨ ਜਿਹੜਾ ਫੈਬਰਿਕ ਆ। ਚੈੱਕ ਕਰ ਸਕਦੇ ਹੋ ਦੁਪੱਟੇ ਦੀ ਲੁੱਕ ਵੀ, ਬਹੁਤ ਹੀ ਸੋਹਣਾ ਦੁਪੱਟੇ ਦੇ ਉੱਤੇ ਵਰਕ ਹੋਇਆ ਹੋਇਆ, ਸਾਰਾ ਹੈਂਡ ਦਾ ਕੰਮ ਆ, ਵਿੱਚ ਵੀ ਬੂਟੀ ਬਣੀ ਹੋਈ ਹੈ। ਆ ਚੈੱਕ ਕਰ ਸਕਦੇ ਹੋ, ਸਾਰਾ ਮੋਤੀ ਦਾ ਕੰਮ ਹੈ ਤੇ ਜਰੀ ਦਾ ਕੰਮ ਹੋਇਆ ਹੋਇਆ। ਇਹ ਰਹੇਗਾ ਆਪਣਾ ਬਲੈਕ ਕਲਰ ਦੇ ਵਿੱਚ। ਜੇਕਰ ਤੁਸੀਂ ਇਹ ਵਾਲਾ ਡਿਜ਼ਾਈਨ ਤੁਸੀਂ ਕਿਸੇ ਹੋਰ ਕਲਰ ਤੇ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਸਾਡੇ ਤੋਂ, ਉਹ ਵੀ ਅਸੀਂ ਕਰਵਾ ਕੇ ਤੁਹਾਨੂੰ ਦੇ ਸਕਦੇ ਹਾਂ ਜੀ ਆਪਣੇ ਕਲਰ ਚੋਇਸ ਦੇ ਨਾਲ। ਇਸ ਦਾ ਨੰਬਰ ਰਹੇਗਾ 1। ਤੇ ਸਕਰੀਨ ਦੇ ਜਿਹੜੀਆਂ ਵੀ ਸਿਸਟਰਸ ਇਹਨੂੰ ਬਾਏ ਕਰਨਾ ਚਾਹੁੰਦੀਆਂ ਨੇ, ਸਕਰੀਨ ਦੇ ਉੱਤੇ ਜੋ ਨੰਬਰ ਚੱਲ ਰਿਹਾ ਹੈ, ਤੁਸੀਂ ਉਸ ਦੇ ਉੱਤੇ ਆਪਣੀ ਜਿਹੜੀ ਬੁਕਿੰਗ ਆ ਸੂਟ ਦੀ ਕਰਵਾ ਸਕਦੇ ਹੋ ਜੀ। ਤੇ ਇਸ ਦੇ ਨਾਲ ਦਾ ਹੀ ਇੱਕ ਆਪਣੇ ਕੋਲ ਸੂਟ ਆਇਆ ਪਿੰਕ ਕਲਰ ਦੇ ਵਿੱਚ। ਇਹਦੇ ਨਾਲ ਦੇ ਪਹਿਲਾਂ ਆਪਾਂ ਨੇ ਰਸਟ ਕਲਰਸ ਦੇ ਵਿੱਚ ਵੀ ਸੂਟ ਆ ਜਿਹੜੇ ਰੈਡੀ ਕਰਵਾ ਕੇ ਦਿੱਤੇ ਸੀ ਤੇ ਇੱਕ ਰੈੱਡ ਕਲਰ ਦੇ ਵਿੱਚ ਦਿੱਤਾ ਸੀ। ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਇਹਦਾ ਵਰਕ ਹੈ ਹੋਇਆ ਹੋਇਆ, ਸਾਰਾ ਹੈਂਡ ਦਾ ਕੰਮ ਹੈ, ਇਹਦੇ ਤੇ ਵੀ ਸਿੱਪੀ ਦਾ ਕੰਮ ਹੈ। ਇਹਦੀ ਵੀ ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਤੁਸੀਂ 50 ਇੰਚ ਤੱਕ ਜਿਹੜੀ ਇਹਦੀ ਲੈਂਥ ਆ ਤੁਸੀਂ ਬਣਵਾ ਸਕਦੇ ਹੋ। ਇਹ ਰਹੇਗਾ ਆਪਣਾ ਸ਼ਿਮਰ ਦੇ ਉੱਤੇ ਤੇ ਇਹ ਰਹੇਗਾ ਇਸ ਦੇ ਨਾਲ ਬਾਟਮ ਐਂਡ ਬੈਕ, ਕਿਉਂਕਿ ਕਈ ਸਿਸਟਰਸ ਨੇ ਜਿਹੜੇ ਹੈਵੀ ਬਾਜੂ ਵਗੈਰਾ ਨਹੀਂ ਲੈਣਾ ਚਾਹੁੰਦੀਆਂ, ਬਾਜੂ ਤੇ ਹਲਕਾ ਫੁਲਕਾ ਵਰਕ ਜਾਂ ਫਿਰ ਲੈਸਿਸ ਵਗੈਰਾ ਨਾਲ ਹੀ ਜਿਹੜੀ ਫਿਨਿਸ਼ਿੰਗ ਕਰਵਾਉਂਦੀਆਂ ਨੇ, ਇਹ ਉਹਨਾਂ ਦੇ ਲਈ ਓਨਲੀ ਫਰੰਟ ਹੈ ਆਪਣਾ। ਤੇ ਇਹ ਰਹੇਗਾ ਬੈਕ ਦੇ ਨਾਲ, ਬੈਕ ਦਾ ਸਾਰਾ ਇਸ ਦੇ ਨਾਲ ਪਲੇਨ ਰਹੇਗਾ ਆਪਣਾ। ਜਿਹੜੀਆਂ ਸਿਸਟਰਸ ਦੀ ਡਿਮਾਂਡ ਹੋਊਗੀ ਵੀ ਅਸੀਂ ਵਰਕ ਆ ਜਿਹੜਾ ਬਾਜੂ ਤੇ ਵੀ ਲੈਣਾ, ਉਹਨਾਂ ਦੇ ਲਈ ਅਸੀਂ ਬਾਜੂ ਤੇ ਵੀ ਕਰਵਾ ਕੇ ਦੇਵਾਂਗੇ। ਇਹ ਰਹੇਗਾ ਆਪਣਾ ਦੁਪੱਟਾ। ਦੁਪੱਟੇ ਦੀ ਲੁੱਕ ਆ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਦੁਪੱਟਾ ਰਹੇਗਾ।
ਬਹੁਤ ਹੀ ਸੋਹਣੇ ਵਰਡਸ ਨੇ ਜਿਹੜੇ ਇਸ ਦੇ ਉੱਤੇ ਬਣੇ ਹੋਏ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਫੋਰ ਸਾਈਡ ਤੇ ਸਾਰਾ ਹੀ ਹੈਂਡ ਦਾ ਕੰਮ ਹੋਇਆ ਹੋਇਆ। ਦੁਪੱਟੇ ਦੇ ਵਿੱਚ ਵੀ ਬਹੁਤ ਹੀ ਹੈਵੀ ਲੁੱਕ ਹੈ, ਸ਼ਿਮਰ ਦਾ ਜਿਹੜਾ ਇਹ ਦੁਪੱਟਾ ਰਹੇਗਾ। ਤੇ ਇਸ ਦਾ ਨੰਬਰ ਰਹੇਗਾ 2 ਸੂਟ ਦਾ। ਸੂਟ ਦੀ ਬੁਕਿੰਗ ਕਰਾਉਣ ਦੇ ਲਈ ਤੁਸੀਂ ਨੰਬਰ ਦੱਸ ਕੇ ਜਾਂ ਫਿਰ ਇਸ ਦਾ ਸਕਰੀਨਸ਼ਾਟ ਲੈ ਕੇ ਦਿੱਤੇ ਗਏ ਨੰਬਰ ਤੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੇ ਹੋ ਜੀ। ਇਹ ਵੀ ਆਪਣਾ ਸੂਟ ਬਹੁਤ ਹੀ ਸੋਹਣੇ, ਸਾਰੇ ਹੀ ਸੂਟ ਇਸ ਵਾਰੀ ਨੇ ਜਿਹੜੇ ਬਣ ਕੇ ਆਪਣੇ ਬਹੁਤ ਹੀ ਸੋਹਣੇ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਰਹੇਗਾ ਆਪਣਾ ਸੂਟ ਦਾ ਫਰੰਟ, ਬਹੁਤ ਹੀ ਸੋਹਣਾ ਹੈਵੀ ਵਰਕ, ਨੀਚੇ ਘੇਰੇ ਤੋਂ ਲੈ ਕੇ ਉੱਪਰ ਨੈਕ ਲਾਈਨ ਤੱਕ ਸਾਰਾ ਹੀ ਹੈਵੀ ਵਰਕ ਹੈ। ਇਸ ਦੀ ਵੀ ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਤੁਸੀਂ 50 ਤੱਕ ਦੀ ਜਿਹੜੀ ਲੈਂਥ ਹੈ ਇਹਦੀ ਤੁਸੀਂ ਬਣਾ ਸਕਦੇ ਹੋ। ਦੇਖੋ ਤੁਸੀਂ ਨੀਚੇ ਵੀ ਘੇਰੇ ਤੇ ਕਿੰਨਾ ਹੀ ਹੈਵੀ ਵਰਕ ਹੈ ਇਹਦਾ, ਸਾਰੇ ਦੇ ਉੱਤੇ ਬਹੁਤ ਹੀ ਸੋਹਣਾ ਵੇਲਸ ਦੇ ਵਿੱਚ ਵੀ ਫਲਾਵਰਸ ਬਣੇ ਹੋਏ ਨੇ, ਬਹੁਤ ਹੀ ਸੋਹਣਾ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੈ। ਇਸ ਨੂੰ ਵੀ ਤੁਸੀਂ ਜੇ ਆਪਣੀ ਬੁਕਿੰਗ ਕਰਵਾ ਕੇ ਵੀ ਕਿਸੇ ਵੀ ਕਲਰ ਦੇ ਵਿੱਚ ਬਣਵਾਉਣਾ ਚਾਹੁੰਦੇ ਹੋ, ਤੁਸੀਂ ਬਣਵਾ ਸਕਦੇ ਹੋ। ਇਹ ਰਹੇਗੀ ਇਸ ਦੀ ਬੈਕ ਤੇ ਬਾਟਮ, ਦੋਨਾਂ ਦਾ ਆਪਣਾ ਫੈਬਰਿਕ ਰਹੇਗਾ। ਇਹ ਵੀ ਆਪਣਾ ਕਰੇਪ ਸਿਲਕ ਤੇ ਹੀ ਰਹੇਗਾ ਤੇ ਬਾਟਮ ਵੀ ਆਪਣੀ ਕਰੇਪ ਸਿਲਕ ਦੀ ਰਹੇਗੀ। ਤੇ ਜਿਹੜਾ ਇਸ ਦਾ ਦੁਪੱਟਾ ਰਹੇਗਾ ਉਹ ਵੀ ਕਰੇਪ ਤੇ ਹੀ ਰਹੇਗਾ, ਟੋਨ ਟੂ ਟੋਨ ਇਸ ਦਾ ਜਿਹੜਾ ਦੁਪੱਟਾ। ਦੁਪੱਟੇ ਦੀ ਵੀ ਫਿਨਿਸ਼ਿੰਗ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ, ਨੀਟ ਐਂਡ ਕਲੀਨ, ਵਿੱਚ ਵੀ ਸਾਰੇ ਦੁਪੱਟੇ ਦੇ ਬੂਟੀ ਬਣੀ ਹੋਈ ਆ, ਖੁੱਲ੍ਹੇ ਡੁੱਲੇ ਦੁਪੱਟੇ ਨੇ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਸਾਰੀਆਂ ਸਿਸਟਰਸ ਨੇ ਖੁੱਲ੍ਹੇ ਡੁੱਲੇ ਦੁਪੱਟੇ ਹੀ ਲੈਣਾ ਪਸੰਦ ਕਰਦੀਆਂ ਨੇ, ਉਹਨਾਂ ਦੇ ਲਈ ਬਹੁਤ ਹੀ ਸੋਹਣੇ ਜਿਹੜੇ ਇਹ ਦੁਪੱਟੇ ਬਣ ਕੇ ਆਏ ਨੇ, ਚੈੱਕ ਕਰ ਸਕਦੇ ਹੋ। ਇਹ ਰਹੇਗਾ ਇਸ ਦਾ ਨੰਬਰ 3 ਨੰਬਰ ਆਪਣਾ ਇਹ ਸੂਟ ਰਹੇਗਾ। ਤੇ ਇਹਨਾਂ ਦੇ ਵਿੱਚੋਂ ਵੀ ਜਿਹੜੀਆਂ ਵੀ ਸਿਸਟਰਸ ਦੋ ਸੂਟ ਬਾਈ ਕਰਨਗੀਆਂ, ਉਹਨਾਂ ਦੇ ਲਈ ਪੰਜਾਬ ਦੇ ਵਿੱਚ ਜਿਹੜੀ ਸ਼ਿਪਿੰਗ ਆ ਉਹ ਆਪਣੀ ਫ੍ਰੀ ਰਹੇਗੀ। ਬਹੁਤ ਹੀ ਸੋਹਣਾ ਕਲਰ, ਬਹੁਤ ਹੀ ਸੋਹਣਾ ਸੂਟ, ਸਾਰੇ ਸੂਟ ਬਹੁਤ ਹੀ ਸੋਹਣੇ ਨੇ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ, ਕਿਉਂਕਿ ਹੁਣ ਮੈਰਿਜਸ ਨੇ ਜਿਹੜੀਆਂ ਚੱਲ ਰਹੀਆਂ ਨੇ, ਉਹਨਾਂ ਦੇ ਲਈ ਕਿਸੇ ਨਾ ਕਿਸੇ ਆਪਣੇ ਜਿਹੜਾ ਫੰਕਸ਼ਨ ਹੁੰਦਾ ਉਹਦੇ ਉੱਤੇ ਆਪਾਂ ਜਿਹੜਾ ਇਹਨਾਂ ਨੂੰ ਵੇਅਰ ਕਰ ਸਕਦੇ ਹਾਂ। ਆਹ ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਵਰਕ, ਬਹੁਤ ਹੀ ਸੋਹਣੇ ਫਲਾਵਰਸ। ਇਹ ਨੈਕ ਲਾਈਨ ਤੇ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਨੈਕ ਲਾਈਨ ਤੇ ਵਰਕ ਹੋਇਆ ਹੋਇਆ। ਇਹ ਆਪਣੀ ਸ਼ਰਟ ਰਹੇਗੀ ਵਿਸਕੋਸ ਔਰਗੈਂਜ਼ਾ ਦੇ ਉੱਤੇ, ਤੇ ਇਸ ਦੇ ਨਾਲ ਜਿਹੜੀ ਬਾਟਮ ਰਹੇਗੀ, ਨਹੀਂ ਆਲ ਓਵਰ ਹੀ ਹੈ, ਆਲ ਓਵਰ ਹੀ ਔਰਗੈਂਜ਼ਾ ਦਾ ਆਪਣਾ ਸੂਟ ਰਹੇਗਾ ਇਹ। ਤੇ ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ ਇਸ ਦਾ ਵਰਕ, ਇਹ ਬਾਟਮ ਦਾ ਵਰਕ ਰਹੇਗਾ ਇਹ ਵਾਲਾ।
ਬਹੁਤ ਹੀ ਸੋਹਣਾ ਹੈਵੀ ਜਿਹਾ ਵਰਕ। ਤੇ ਇਹ ਰਹੇਗਾ ਇਸ ਦਾ ਬਾਜੂ ਤੇ ਵਰਕ। ਬਹੁਤ ਹੀ ਸੋਹਣੇ ਫਲਾਵਰਸ ਬਣੇ ਹੋਏ ਨੇ, ਬਹੁਤ ਹੀ ਸੋਹਣਾ ਕਲਰਸ ਨੇ। ਤੇ ਇਸ ਦਾ ਜਿਹੜਾ ਦੁਪੱਟਾ ਏ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਔਰਗੈਂਜ਼ਾ ਜੀ, ਖੁੱਲ੍ਹਾ ਡੁੱਲਾ ਦੁਪੱਟਾ, ਬਹੁਤ ਹੀ ਸੋਹਣਾ। ਔਰਗੈਂਜ਼ਾ ਦੇ ਉੱਤੇ ਹੀ ਇਸ ਦਾ ਦੁਪੱਟਾ ਰਹੇਗਾ। ਫੋਰ ਸਾਈਡ ਤੇ ਲੈਸਿਸ ਦਾ ਕੰਮ ਹੋਇਆ ਹੈ, ਵਿੱਚ ਵੀ ਸਾਰੇ ਜਿਗ ਜੈਗ ਲੈਸ ਦੇ ਨਾਲ ਆ ਜਿਹੜਾ ਵਰਕ ਕੀਤਾ ਹੋਇਆ। ਸਾਰੇ ਹੀ ਸੂਟਸ ਦੇ ਕਲਰਸ, ਐਮਬਰਾਇਡਰੀ ਸਭ ਕੁਝ ਤੁਹਾਨੂੰ A1 ਮਿਲੇਗਾ। ਇਸ ਦਾ ਨੰਬਰ ਰਹੇਗਾ 4। ਨੈਕਸਟ ਵਨ ਰਹੇਗਾ ਆਪਣਾ ਰਾਮਟੈਕਸ ਤੇ। ਇਹ ਵੀ ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਸੋਹਣੀ ਜਿਹੀ ਲੁੱਕ ਹੈ ਇਹਦੀ। ਤੇ ਕਿਸੇ ਵੀ ਫੰਕਸ਼ਨ ਤੇ ਆਪਣੀ ਮਦਰਸ ਲਈ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਚਾਚੀਆਂ, ਤਾਈਆਂ, ਦਾਦੀ ਲਈ, ਕਿਸੇ ਲਈ ਵੀ ਬਹੁਤ ਹੀ ਸੋਹਣਾ ਸੂਟ ਆ। ਨੀਚੇ ਦੇਖੋ ਘੇਰੇ ਤੇ ਬਹੁਤ ਹੀ ਸੋਹਣਾ ਪ੍ਰਿੰਟਿੰਗ ਹੋਈ ਹੋਈ ਆ ਤੇ ਨੀਚੇ ਸਾਰਾ ਵਰਕ ਹੋਇਆ ਹੋਇਆ ਥ੍ਰੈਡ ਦਾ, ਤੇ ਪੂਰੀ ਸ਼ਰਟ ਦੇ ਵਿੱਚ ਵੀ ਸਾਰੇ ਵਰਕ ਹੋਇਆ ਹੋਇਆ। ਆ ਇਹਦਾ ਬੈਕ ਤੇ ਨੀਚੇ ਵਾਲਾ ਘੇਰਾ ਆ ਜਾਏਗਾ ਤੇ ਆਹ ਵਾਲਾ ਆਪਣੀ ਰਹੇਗੀ ਸ਼ਰਟ ਔਰਗੈਂਜ਼ਾ ਤੇ ਇਹ ਰਹੇਗਾ ਇਸ ਦਾ ਸਿਲਕ ਦੀ ਬਾਟਮ ਰਹੇਗੀ। 3 ਮੀਟਰ ਦੀ ਸ਼ਰਟ ਤੇ 3 ਮੀਟਰ ਦੀ ਹੀ ਇਸ ਦੀ ਬਾਟਮ ਰਹੇਗੀ। ਤੇ ਦੁਪੱਟੇ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਇਸ ਦਾ ਦੁਪੱਟਾ ਰਹੇਗਾ, ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਖੁੱਲ੍ਹਾ ਡੁੱਲਾ ਜਿਹਾ ਦੁਪੱਟਾ ਰਹੇਗਾ ਸਾਰਾ ਜੀ। 2.5 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ ਰਹੇਗੀ ਤੇ 2.5 ਮੀਟਰ ਦਾ ਹੀ ਦੁਪੱਟਾ ਰਹੇਗਾ। ਆ ਲਓ ਜੀ, ਇਸ ਦਾ ਨੰਬਰ ਰਹੇਗਾ 5। ਇਸ ਦੀ ਬੁਕਿੰਗ ਦੇ ਲਈ ਵੀ ਤੁਸੀਂ ਜਿਹੜਾ ਇਹਦਾ ਨੰਬਰ ਦੱਸ ਕੇ ਤੁਸੀਂ ਸੂਟ ਦਾ ਆਪਣੀ ਬੁਕਿੰਗ ਹੈ ਜਿਹੜੀ ਕਰਵਾ ਸਕਦੇ ਹੋ। ਨੈਕਸਟ ਸੂਟ ਇਹ ਵੀ ਆਪਣਾ ਰਾਮਟੈਕਸ ਦਾ ਹੀ ਰਹੇਗਾ। ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਸੋਹਣਾ ਵਰਕ ਰਹੇਗਾ ਇਸ ਦਾ ਵੀ, ਕਿਉਂਕਿ ਕਈ ਸਿਸਟਰਸ ਹੁੰਦੇ ਨੇ ਉਹਨਾਂ ਜ਼ਿਆਦਾ ਹੈਵੀ ਵਰਕ ਵਾਲੇ ਸੂਟ ਨਹੀਂ ਪਾਉਂਦੇ, ਉਹਨਾਂ ਦੇ ਲਈ ਬਹੁਤ ਹੀ ਸੋਹਣੇ ਥਰੈਡ ਵਰਕ ਵਾਲੇ ਸੂਟ ਨੇ। ਇਹ ਦੇਖੋ ਜੀ, ਨੀਚੇ ਪ੍ਰਿੰਟਿੰਗ ਹੋਈ ਹੋਈ, ਉੱਪਰ ਸਾਰੇ ਹੀ ਇਸਦੇ ਵਰਕ ਹੋਇਆ ਹੋਇਆ। ਤੁਸੀਂ ਲੋਗੋ ਵੀ ਤਾਂ ਚੈੱਕ ਕਰ ਸਕਦੇ ਹੋ। ਇਹ ਰਹੇਗੀ ਇਸ ਦੀ ਸਿਲਕ ਦੀ ਬਾਟਮ, 3 ਮੀਟਰ ਦੀ ਬਾਟਮ, 2.5 ਮੀਟਰ ਦੀ ਸ਼ਰਟ ਤੇ ਇਹ ਰਹੇਗਾ ਇਸ ਦਾ ਦੁਪੱਟਾ। ਸ਼ੈਫੂਨ ਦਾ ਦੁਪੱਟਾ ਰਹੇਗਾ, ਬਹੁਤ ਹੀ ਸੋਹਣਾ ਪਿਓਰ ਸ਼ਫੂਨ ਦਾ ਦੁਪੱਟਾ ਹੈ ਤੇ ਸਾਰੇ ਤੇ ਇਹਦੇ ਫੋਰ ਸਾਈਡ ਤੇ ਜਿਹੜੀ ਔਰਗੈਂਜ਼ਾ ਲੈਸ ਆ ਜਿਹੜੀ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਆ। ਤੇ ਇਸ ਦਾ ਨੰਬਰ ਰਹੇਗਾ 6। ਤੇ ਜਿਹੜੀਆਂ ਵੀ ਸਿਸਟਰਸ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਸਾਡੀ ਜਿਹੜੀ ਵੀਡੀਓ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਜਿਹੜੀਆਂ ਸਿਸਟਰਸ ਵੀ ਸਾਡੇ ਤੋਂ ਸੂਟ ਬਾਏ ਕਰਨਾ ਚਾਹੁੰਦੀਆਂ ਨੇ ਉਹ ਜਿਹੜੇ ਸੂਟ ਆ ਸਾਡੇ ਤੋਂ ਬਾਏ ਕਰ ਸਕਦੇ ਆ। ਸੋ ਜੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਲਈ ਸੋਹਣੇ ਸੋਹਣੇ ਸੂਟਾਂ ਦੇ ਨਾਲ। ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।